Mukerian ਦੇ ਇੱਕ ਸੁਨਿਆਰੇ ਨੇ ਇੰਸਟਾਗ੍ਰਾਮ ਤੇ ਇੱਕ ਰੀਲ ਦੇਖੀ ਤੇ ਉਸ ਦੇ ਦਿਮਾਗ ਵਿੱਚ ਇੱਕ ਕਮਾਲ ਦਾ ਆਈਡੀਆ ਆ ਗਿਆ। ਆਈਡੀਆ ਇੰਨਾ ਖਤਰਨਾਕ ਸੀ ਕਿ ਉਸ ਆਈਡੀਆ ਨੇ ਅੱਜ ਉਸ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚਾ ਦਿੱਤਾ ਹੈ। ਹੋਇਆ ਇੰਜ ਕਿ ਕੁਝ ਦਿਨ ਪਹਿਲਾਂ Mukerian ਥਾਣੇ ਤੋਂ ਮਹਿਜ਼ 300 ਮੀਟਰ ਦੀ ਦੂਰੀ ਤੇ ਇੱਕ ਸੁਨਿਆਰੇ ਦੀ ਦੁਕਾਨ ਦੇ ਉੱਤੇ ਲੁੱਟ ਦੀ ਵਾਰਦਾਤ ਦੀ ਖਬਰ ਆਉਂਦੀ ਹੈ, ਜਿਸ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਆਪਣੀ ਜਾਂਚ ਪੜਤਾਲ ਸ਼ੁਰੂ ਕਰ ਦਿੰਦੀ ਹੈ, ਜਿਸ ਵਿੱਚ ਦੁਕਾਨ ਮਾਲਿਕ ਅਨਿਤ ਜੋੜੇ ਵੱਲੋਂ ਇੱਕ ਡਰਾਮਾ ਰਚਿਆ ਗਿਆ ਸੀ ਤੇ ਉਸਨੇ ਆਪਣੇ ਬਿਆਨਾਂ ਵਿੱਚ ਪੁਲਿਸ ਨੂੰ ਦੱਸਿਆ ਕਿ ਉਸ ਦੀ ਦੁਕਾਨ ਦੇ ਉੱਤੇ ਡਾਕਾ ਪੈ ਗਿਆ ਹੈ। ਉਸ ਦੀ ਦੁਕਾਨ ਦੇ ਉੱਤੇ ਲੁਟੇਰੇ ਪਿਸਤੌਲ ਦਿਖਾ ਕੇ ਉਸ ਦੀ ਦੁਕਾਨ ਨੂੰ ਲੁੱਟ ਕੇ ਲੈ ਗਏ ਹਨ, ਜਿਸ ਤੋਂ ਬਾਅਦ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਹੈ, ਕਿਉਂਕਿ ਇਹ ਦੁਕਾਨ ਥਾਣੇ ਤੋਂ ਮਹਿਜ਼ 300 ਮੀਟਰ ਦੀ ਦੂਰੀ ਤੇ ਸੀ, ਜਿਸ ਨਾਲ ਪੁਲਿਸ ਦੀ ਵੀ ਕਾਫੀ ਕਿਰਕਿਰੀ ਹੋ ਰਹੀ ਸੀ। ਜਿਸ ਤੋਂ ਬਾਅਦ ਪੁਲਿਸ ਨੇ ਜਾਂਚ ਸ਼ੁਰੂ ਕੀਤੀ ਤੇ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ। ਸੋਨੇ ਦਾ ਬਿਜ਼ਨਸ ਕਰਨ ਵਾਲੇ ਅਨਿਤ ਜੋੜੇ ਨੇ ਬੈਂਕ ਤੋਂ 30 ਲੱਖ ਰੁਪਏ ਦੀ ਲਿਮਟ ਬਣਾਈ ਹੋਈ ਸੀ। ਕਿਉਂਕਿ ਸੋਨੇ ਦੇ ਕਾਰੋਬਾਰ ਵਿੱਚ ਇਹ ਬਹੁਤ ਥੱਲੇ ਲੱਗ ਗਿਆ ਸੀ, ਤਾਂ ਅਨੀਤ ਜੋੜੇ ਨੇ ਇਸ ਲਿਮਟ ਦੇ ਪੈਸਿਆਂ ਨਾਲ ਆਪਣੀ ਦੁਕਾਨ ਦੇ ਬਿਲਕੁਲ ਸਾਹਮਣੇ ਇੱਕ ਰੈਡੀਮੇਡ ਦੇ ਕੱਪੜਿਆਂ ਦਾ ਕੰਮ ਖੋਲ੍ਹ ਲਿਆ, ਜਿਸ ਵਿੱਚ ਵੀ ਉਸ ਨੂੰ ਕਾਫੀ ਘਾਟਾ ਪੈ ਗਿਆ ਤੇ ਬੈਂਕ ਦੀਆਂ ਕਿਸ਼ਤਾਂ ਦੇਣ ਵਿੱਚ ਇਹ ਅਸਮਰਥ ਹੋ ਗਿਆ। ਤਾਂ ਉਸਨੇ ਇੱਕ ਇੰਸਟਾਗ੍ਰਾਮ ਦੇ ਉੱਤੇ ਰੀਲ ਦੇਖੀ, ਜਿਸ ਵਿੱਚ ਦੱਸਿਆ ਗਿਆ ਸੀ ਕਿ ਜੇਕਰ ਤੁਹਾਡੀ ਦੁਕਾਨ ਦੇ ਉੱਤੇ ਡਾਕਾ ਪੈ ਜਾਵੇ ਜਾਂ ਚੋਰੀ ਹੋ ਜਾਵੇ ਤਾਂ ਬੈਂਕ ਕਿਸ਼ਤਾਂ ਤੇ ਵਿਆਜ ਲੈਣ ਵਿੱਚ 1 ਸਾਲ ਦਾ ਸਮਾਂ ਦੇ ਦਿੰਦੀ ਹੈ। ਜਿਸ ਤੋਂ ਬਾਅਦ ਇਸ ਸੁਨਿਆਰੇ ਦੇ ਦਿਮਾਗ ਵਿੱਚ ਇੱਕ ਆਈਡੀਆ ਆਇਆ ਤੇ ਇਸਨੇ ਆਪਣੇ ਦੋਸਤਾਂ ਨਾਲ ਮਿਲ ਕੇ ਇੱਕ ਪਲਾਨ ਬਣਾਇਆ। ਤਾਂ ਹੁਣ ਲੋੜ ਸੀ ਲੁੱਟ ਵਾਸਤੇ ਕੁਝ ਚੋਰਾਂ ਦੀ। ਜਿਸ ਤੋਂ ਬਾਅਦ ਇਸਨੇ ਆਪਣੇ ਦੋਸਤਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਦੋਸਤਾਂ ਨਾਲ ਗੱਲਬਾਤ ਕੀਤੀ, ਤਾਂ ਜਿਸ ਤੋਂ ਬਾਅਦ ਤਿੰਨ ਲੁਟੇਰੇ ਇਸ ਗੇਮ ਦੇ ਵਿੱਚ ਆਉਂਦੇ ਨੇ। ਇਸ ਲੁੱਟ ਦੇ ਲਈ ਉਹਨਾਂ ਨੇ 6 ਲੱਖ ਰੁਪਏ ਦੀ ਮੰਗ ਕੀਤੀ ਤੇ 6 ਲੱਖ ਰੁਪਏ ਮਿਲਣ ਤੋਂ ਬਾਅਦ ਸੌਦਾ ਪੂਰਾ ਹੋ ਜਾਂਦਾ ਹੈ ਅਤੇ ਉਹਨਾਂ ਨੇ ਇਸ ਝੂਠੀ ਵਾਰਦਾਤ ਦਾ ਡਰਾਮਾ ਰਚਿਆ, ਜਿਸ ਤੋਂ ਬਾਅਦ ਲੁਟੇਰੇ ਜਾਂਦੇ ਹੋਏ DVR ਵੀ ਆਪਣੇ ਨਾਲ ਹੀ ਲੈ ਗਏ ਤਾਂ ਜੋ ਉਹਨਾਂ ਦੀ ਇਸ ਪੂਰੀ ਗੇਮ ਦਾ ਭਾਂਡਾ ਨਾ ਭੰਨ ਸਕੇ। ਪਰ ਪੁਲਿਸ ਨੇ ਇਸ ਵਿੱਚ ਕਾਰਵਾਈ ਕਰਦੇ ਹੋਏ ਹੁਣ ਇਸ ਵਾਰਦਾਤ ਵਿੱਚ ਵਰਤਿਆ ਜਾਣ ਵਾਲਾ ਹਥਿਆਰ ਤੇ ਉਸ ਦੇ ਨਾਲ DVR ਵੀ ਬਰਾਮਦ ਕਰ ਲਿਆ ਹੈ। ਜੋ ਲੁੱਟ ਦੇ ਲਈ ਪੈਸੇ ਦਿੱਤੇ ਗਏ ਸੀ, ਉਸ ਵਿੱਚੋਂ ਵੀ 3 ਲੱਖ ਰੁਪਏ ਬਰਾਮਦ ਕਰ ਲਏ ਹਨ ਤੇ ਦੋਸ਼ੀਆਂ ਨੂੰ ਜੇਲ੍ਹ ਪਹੁੰਚਾ ਦਿੱਤਾ ਗਿਆ ਹੈ।
ਪਿਛਲੇ ਦਿਨੀ Mukerian ਡਿਸਟ੍ਰਿਕਟ Hoshiarpur ਦੇ ਵਿੱਚ ਵਾਰਦਾਤ ਹੋਈ ਸੀ। Mukerian ਬੜੀ ਸੈਂਸੇਸ਼ਨਲ ਕ੍ਰਾਈਮ ਸੀਗਾ, ਕਿਉਂਕਿ ਥਾਣੇ ਦੇ ਬਿਲਕੁਲ 200-300 ਮੀਟਰ ਤੇ ਇਹ ਸ਼ਾਪ ਹੈਗੀ ਆ ਔਰ ਰਾਤ ਦੇ ਸਮੇਂ ਇਹ ਵਾਰਦਾਤ ਹੋਈ ਸੀ। ਪੈਸੇ ਪਲੱਸ ਗੋਲਡ ਸਨੈਚਿੰਗ ਕਰਕੇ ਲੈ ਗਏ, ਜੋ ਉਹਨਾਂ ਨੇ 20-25 ਤੋਲੇ ਸੋਨਾ ਲਿਖਾਇਆ ਸੀ, ਹੋਰ ਗੋਲਡ ਲਿਖਾਇਆ ਸੀਗਾ ਔਰ ਕੈਸ਼ ਲਿਖਾਇਆ ਸੀ। ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਸੀਗੀਆਂ। ਇਸੇ ਦੌਰਾਨ ਹੀ ਅਸੀਂ ਇੱਕ FIR number 143 ਦਰਜ ਕੀਤੀ ਇੱਥੇ Hoshiarpur. ਉਹਦੇ ਵਿੱਚ ਰੋਹਿਤ ਆਂਡੇ ਨੂੰ ਅਸੀਂ ਗ੍ਰਿਫਤਾਰ ਕੀਤਾ। Then ਉਹਦੀ ਇਨਵੈਸਟੀਗੇਸ਼ਨ ਡੂਰਿੰਗ ਇੰਟਰੋਗੇਸ਼ਨ ਜਿਹੜਾ ਇਹ ਆਂਡੇ ਨੇ ਫਰਦਰ ਇਨਵੈਸਟੀਗੇਸ਼ਨ 'ਚ ਜਿਹੜੀਆਂ ਗੱਲਾਂ ਦੱਸੀਆਂ ਸਾਨੂੰ ਹੈਰਾਨੀਜਨਕ ਸੀਗੀਆਂ। ਉਹਦੇ ਵਿੱਚ ਇਹਨਾਂ ਨੇ ਇਸ ਸ਼ਾਪ ਦੇ ਓਨਰ ਨੇ ਆਪ ਹੀ ਪਲਾਨ ਕਰਕੇ ਇਹ ਜਿਹੜੀ ਫਰੌਤੀ ਵਾਰਦਾਤ ਸੀ, ਸੌਰੀ, ਜਿਹੜੀ ਖੋਹ ਦੀ ਕੀਤੀ ਹੈ, ਉਹਨੇ ਆਪ ਹੀ ਪਲਾਨ ਕੀਤਾ ਸੀਗਾ ਜੋੜੇ ਨੇ, ਅਤਿਨ ਜੋੜੇ ਨੇ।
ਔਰ ਉਹਦੇ ਵਿੱਚੋਂ ਅਸੀਂ ਜਿਹੜੇ ਪਲੈਨਰ ਸੀਗੇ ਪਰਮਵੀਰ, ਅਭਿਸ਼ੇਸ਼ ਰਾਣਾ, ਪ੍ਰਹਲਾਦ, ਸਾਹਿਲ ਤੇ ਰੋਹਿਤ ਹਾਂਡਾ ਐਂਡ ਅਤਿਨ ਜੋੜਾ, ਇਹ ਗ੍ਰਿਫਤਾਰ ਅਸੀਂ ਕਰ ਲਏ ਹੈਗੇ ਆ ਔਰ ਦੋ ਦੋਸ਼ੀ ਹਾਲੇ ਰਹਿੰਦੇ ਹੈਗੇ ਆ, ਉਹਨਾਂ ਨੂੰ ਵੀ ਅਸੀਂ ਜਲਦੀ ਫੜ ਲਾਂਗੇ। ਔਰ ਜਿਹੜਾ ਇਹਨੇ ਵਾਰਦਾਤ ਕਰਨ ਲਈ ਕੈਸ਼ ਦਿੱਤਾ ਸੀ, ਟੋਟਲ 6 ਲੱਖ ਦਿੱਤਾ ਸੀ, 6 ਲੱਖ ਚੋਂ 3 ਲੱਖ ਜਿਹੜਾ ਹੈਗਾ ਉਹ ਰਿਕਵਰ ਹੋ ਗਿਆ ਹੈਗਾ ਆ ਔਰ ਜਿਹੜੇ ਵੈਪਨ ਯੂਜ਼ ਹੋਏ ਸੀ ਉਹ ਵੀ ਰਿਕਵਰ ਹੋ ਗਏ, ਪਲੱਸ ਜਿਹੜਾ DVR ਇਹ ਲਾਹ ਕੇ ਲਗਾਏ ਸੀ ਉੱਥੋਂ ਸ਼ਾਪ ਤੋਂ, ਉਹ DVR ਵੀ ਰਿਕਵਰ ਹੋ ਗਿਆ ਹੈ।
ਸਰ, ਰੀਜ਼ਨ ਕੀ ਸੀਗਾ ਜੋ ਕਹਾਣੀ ਘੜੀ ਗਈ ਹੈ ਸਾਰੇ?
ਸਰ, ਇਹ 6 ਲੱਖ ਰੁਪਇਆ, ਇੱਕ ਮਿੰਟ ਯਾਰ। ਸਰ, ਇਹ ਜਿਹੜਾ 6 ਲੱਖ ਰੁਪਇਆ ਦਿੱਤਾ ਸੀ, ਕੱਲ੍ਹ ਹੀ ਦਿੱਤਾ ਸੀ ਸਰ?
ਬੇਸਿਕਲੀ ਜਦੋਂ ਇਹ ਵਾਰਦਾਤ ਕਰਨ ਨੂੰ ਕਹਿ ਰਿਹਾ ਸੀਗਾ ਤੇ ਉਹ ਬੰਦੇ ਕਹਿੰਦੇ ਵੀ ਸਾਨੂੰ ਕੀ ਇਹਦੇ 'ਚ ਬੈਨੀਫਿਟ ਹੋਏਗਾ, ਵੀ ਇਹ ਸਾਨੂੰ ਕੀ ਮਿਲੇਗਾ ਜੇ ਵਾਰਦਾਤ ਅਸੀਂ ਕਰਨੀ ਹੈ, ਤੇ ਉਹਦੇ ਲਈ ਇਹਨੇ 6 ਲੱਖ ਦਿੱਤਾ ਸੀ ਤੇ ਮੇਰੀ ਦੁਕਾਨ ਤੇ ਤੁਸੀਂ ਵਾਰਦਾਤ ਕਰੋ ਤੇ ਮੈਂ ਤੁਹਾਨੂੰ ਪੈਸੇ ਦਊਂਗਾ। ਉਹਦਾ ਰੀਜ਼ਨ ਸੀਗਾ ਮੇਨ, ਇਹਦੀ ਇੱਕ ਲਿਮਿਟ ਚੱਲ ਰਹੀ ਹੈਗੀ ਆ ਬੈਂਕ 'ਚ, ਅਪਰੋਕਸੀਮੇਟਲੀ 30 ਲੱਖ ਦੇ ਲਾਗੇ ਹੈਗੀ ਆ ਲਿਮਿਟ ਉਹ। ਔਰ ਇਹਨੇ ਇੰਸਟਾਗ੍ਰਾਮ ਤੇ ਕਿਤੇ ਰੀਲ ਦੇਖੀ ਸੀ ਵੀ ਜੇਕਰ ਕਿਸੇ ਦੀ ਲਿਮਿਟ ਚੱਲਦੀ ਹੋਵੇ ਤਾਂ ਉਹਨੇ ਘਰੇ ਚੋਰੀ ਹੋ ਜਾਵੇ, ਉਹਦੀ ਸ਼ਾਪ ਤੇ ਚੋਰੀ ਹੋ ਜਾਵੇ ਜਾਂ ਕੋਈ ਡਕੈਤੀ ਹੋ ਜਾਵੇ, ਤਾਂ ਬੈਂਕ ਉਹਨੂੰ ਐਕਸਟੈਂਡ ਕਰ ਦਿੰਦੀ ਆ ਘੱਟੋ ਘੱਟ ਇੱਕ ਸਾਲ ਲਈ, ਫਿਰ ਕੋਈ ਉਹ ਤੋਂ ਕਿਸ਼ਤ ਜਾਂ ਵਿਆਜ ਨਹੀਂ ਲਿਆ ਜਾਂਦਾ ਇੱਕ ਸਾਲ ਲਈ।
ਸਰ, ਜੁਐਲਰੀ ਦੀ ਕੀ ਸੱਚਾਈ ਹੈ, ਜਿਹੜੀ ਜੁਐਲਰੀ ਕਹੀ ਜਾ ਰਹੀ ਸੀ ਵੀ ਸੋਨੇ ਦੀ ਸਰ?
ਜਿਊਲਰੀ ਜਿਹੜੀ ਆ, ਜਿਹੜੀ ਹੁਣ ਵੀ ਇੰਟਰੋਗੇਸ਼ਨ ਚ ਆਈ ਆ, ਉਹ ਸੀਗੀ ਆਰਟੀਫਿਸ਼ੀਅਲ ਜਿਊਲਰੀ ਸੀਗੀ। ਜਿਹੜੀ ਓਰੀਜਨਲ ਸੀਗੀ, ਇੱਕ ਚੇਨ ਸੀਗੀ 1.5 ਤੋਲੇ ਦੀ ਔਰ ਇੱਕ ਮੁੰਦਰੀ ਹੈਗੀ ਸੀ ਅੱਧੇ ਕੁ ਤੋਲੇ ਦੀ।
ਜਿਹੜੇ ਸਰ ਅਰੈਸਟ ਹੁਣ ਕੀਤੇ ਆ, ਕਿ ਇਹ ਪ੍ਰੋਪਰ ਲੁਟੇਰੇ ਆ ਜਾਂ ਕੋਈ ਪਾਸੇ?
ਸਰ ਜੀ, ਸਰ, ਜਿਵੇਂ ਕਿ ਤੁਸੀਂ ਦੱਸਿਆ ਵੀ ਪਹਿਲਾਂ ਆਪਾਂ ਇੱਕ ਸੀ ਸਰ।
ਇਲੀਗਲ ਵੈਪਨ। ਸਾਨੂੰ ਇਹਦੇ ਤੇ ਸ਼ੱਕ ਵੀ ਸੀਗਾ, ਪਲੱਸ ਸਾਡੇ ਕੋਲ ਹੋਰ ਵੀ ਹਿੰਟ ਸੀਗੀ ਵੀ ਇਹ ਸ਼ਹਿਰ ਦੇ ਵਿੱਚ ਕੋਈ ਵੱਡੀ ਵਾਰਦਾਤ ਕਰਨ ਨੂੰ ਫਿਰਦਾ, ਇਹਨੇ ਵੈਪਨ ਲੈ ਆਂਦੇ ਆ। ਤੁਹਾਨੂੰ ਯਾਦ ਹੋਊਗਾ ਇੱਕ ਇੰਸਪੈਕਟਰ ਦੇ ਬੇਟੇ ਦਾ ਮਰਡਰ ਹੋਇਆ ਸੀਗਾ, ਉਹਦੇ 'ਚ ਇਹ ਅਕਿਊਜ਼ ਸੀਗਾ ਹਾਂਡਾ। ਇਹ ਉਦੋਂ ਜੇਲ੍ਹ 'ਚ ਹੁਣ ਬਾਹਰ ਆਇਆ ਹੋਇਆ ਤੇ ਇਹਨੇ ਹੁਣ ਫਰਦਰ ਆਉਣ ਵਾਲੇ ਦਿਨਾਂ 'ਚ Hoshiarpur ਦੇ ਵਿੱਚ ਕੋਈ ਨਵੀਂ ਵਾਰਦਾਤ ਵੀ ਕਰਨ ਨੂੰ ਫਿਰਦਾ ਸੀ, ਉਹਦੇ ਤੇ ਸਾਡੀ ਹਾਲੇ ਇੰਟਰੋਗੇਸ਼ਨ ਚੱਲ ਰਹੀ ਹੈਗੀ ਹੈ।
ਅਤਿਨ ਦੇ ਟੱਚ ਵਿੱਚ ਕਿੱਦਾਂ ਆਉਂਦੇ ਆ ਇਹ? ਕੋਈ ਡੀਲ ਕਰਵਾਉਂਦਾ ਵਿੱਚ ਜਾਂ ਕੋਈ
ਅਤਿਨ ਜਿਹੜਾ ਅਤਿਨ ਦਾ ਦੋਸਤ ਪ੍ਰਹਲਾਦ ਹੈਗਾ, ਪ੍ਰਹਲਾਦ ਦਾ ਦੋਸਤ ਰਾਣਾ ਹੈਗਾ, ਰਾਣਾ ਹਾਂਡੇ ਦਾ ਨੋਨ ਹੈਗਾ। ਇਹ ਗਾਂਹ ਤੋਂ ਗਾਂਹ ਤਾਲਮੇਲ ਹੋਇਆ, ਇਹ ਤਾਂ ਹੀ ਇਹ ਸਾਰਾ ਗਰੁੱਪ ਕ੍ਰੀਏਟ ਹੋਇਆ, ਕਿਉਂਕਿ ਅਤਿਨ ਆਂਡੇ ਹਾਂ ਦੂਜੇ ਨੂੰ ਨਹੀਂ ਜਾਣਦਾ, ਉਹ ਪ੍ਰਹਲਾਦ ਨੂੰ ਜਾਣਦਾ, ਪ੍ਰਹਲਾਦ ਰਾਣੇ ਨੂੰ ਜਾਣਦਾ, ਇਸ ਤਰ੍ਹਾਂ ਇਹ ਚੇਨ ਬਣੀ ਹੈਗੀ।
ਗਾਂਹ ਤੋਂ ਗਾਂਹ ਤਾਂ ਕਿ ਵਿਚੋਲਗੀ ਤੇ ਕੰਮ ਕੀਤਾ ਜੀ।
ਯੈਸ।
ਸਰ, ਟੋਟਲ ਕਿੰਨੇ ਬੰਦੇ ਇਹਨਾਂ 'ਚ ਸੀਗੇ ਤੇ ਕਿੰਨੇ ਗ੍ਰਿਫਤਾਰ ਕਰ ਲਏ ਜੀ?
ਟੋਟਲ 8 ਬੰਦੇ ਇਸ ਵਿੱਚ ਆਏ ਸੀ ਗਾਂਹ ਤੋਂ ਗਾਂਹ ਗੱਲ ਕਰਾਉਣ ਵਾਲੇ, ਕਿਉਂਕਿ ਜਿਹੜੇ ਆਂਡੇ ਉਹਨਾਂ ਨੂੰ ਤਾਂ 1.5 ਲੱਖ ਮਿਲਿਆ, ਪਿੱਛੇ ਪਿੱਛੇ ਪੈਸੇ ਰਹਿ ਗਏ। ਕਿਸੇ ਨੇ ਲੱਖ ਪਹਿਲਾਂ ਹੀ ਰੱਖ ਲਿਆ, ਕਿਸੇ ਨੇ 50,000 ਰੱਖ ਲਿਆ, ਇਸ ਤਰੀਕੇ ਨਾਲ ਪੈਸੇ ਵੰਡੇ ਗਏ ਸਾਰੇ ਪਾਸੇ।
ਕਿੰਨੀ ਕਰੰਸੀ ਦਾ ਇਹਨਾਂ ਕੋਲ?
ਸਰ, ਵੈਪਨਸ ਅੱਗੇ ਵੀ ਫੜ ਹੁੰਦੇ, ਪਰ ਅੱਜ ਜਿਹੜਾ ਵੈਪਨ ਦਿਖਾਈ ਦਿੰਦਾ ਪਿਆ 30 ਬੋਰ ਦਾ ਤੁਸੀਂ ਦੱਸ ਰਹੇ ਹੋ। ਸਰ, ਇਸ ਵੈਪਨ ਦੀ ਇਨਵੈਸਟੀਗੇਸ਼ਨ ਹੋਊਗੀ ਸਰ?
100% ਜੀ। ਇਹ ਕਿਉਂਕਿ ਜਿਹੜਾ ਇਹ ਵੈਪਨ ਆ ਬਹੁਤ ਹੀ ਵਧੀਆ ਕੁਆਲਿਟੀ ਦਾ ਵੈਪਨ ਹੈਗਾ ਆ ਔਰ ਕਿੱਥੋਂ ਕਿਹੜੇ ਸੋਰਸਸ ਰਾਹੀਂ ਇਹਦੇ ਕੋਲ ਪਹੁੰਚਿਆ ਆ, ਕੀ ਹੈ, ਉਹਦੀ ਫਰਦਰ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਹੈਗੀ ਆ।
ਕਿਉਂਕਿ ਬਲੈਕ ਸਰ।
ਜਵੈਲਰੀ ਸ਼ਾਪ ਨੂੰ ਇਕੱਲਾ ਅਤਿਨ ਜੋੜਾ ਹੀ ਚਲਾ ਰਿਹਾ ਜਾਂ ਉਹਦਾ ਕੋਈ ਹੋਰ ਵੀ ਫੈਮਿਲੀ ਮੈਂਬਰ ਵਿੱਚ ਇਨਵੋਲਵ ਹੈ, ਬ੍ਰਦਰ ਵਗੈਰਾ?
ਨਹੀਂ, ਕਿਉਂਕਿ ਉਹਦਾ ਇਕੱਲਾ ਹੀ ਹੈਗਾ ਇਹ। ਇਹਦੇ ਫਾਦਰ ਦੀ ਡੈਥ ਹੋ ਗਈ ਅਪਰੋਕਸੀਮੇਟਲੀ 4 ਸਾਲ ਪਹਿਲਾਂ ਤੇ ਇਹੀ ਆਪ ਹੀ ਸ਼ਾਪ ਚਲਾ ਰਿਹਾ ਆ ਤੇ ਇਹਦੀਆਂ ਸਿਸਟਰ ਹੈਗੀਆਂ, ਉਹ ਮੈਰਿਡ ਹੈਗੀਆਂ।
ਕੋਈ ਫੈਮਿਲੀ ਦੀ ਇਨਵੋਲਵਮੈਂਟ ਨਹੀਂ?
ਨਹੀਂ, ਹਾਲੇ ਤੱਕ ਦੀ ਇਨਵੈਸਟੀਗੇਸ਼ਨ 'ਚ ਇਹਦੀ ਫੈਮਿਲੀ ਦੀ ਇਨਵੋਲਵਮੈਂਟ ਨਹੀਂ ਹੈਗੀ। ਫਰਦਰ ਜੇ ਇਨਵੈਸਟੀਗੇਸ਼ਨ 'ਚ ਆਏਗਾ ਤਾਂ ਕਰਾਂਗੇ ਜੀ।
ਸਰ, ਕਿੰਨਾ ਕੈਸ਼ ਬਰਾਮਦ ਹੋਇਆ ਜੀ?
3 ਲੱਖ ਦੇ, 3 ਲੱਖ ਹੋ ਗਿਆ ਰਿਕਵਰ, ਬਾਕੀ ਹਾਲੇ ਸਾਡੀ ਪੈਂਡਿੰਗ ਹੈਗੀ
ਇਸ ਪ੍ਰੀ ਨਿਯੋਜਿਤ ਵਾਰਦਾਤ ਦਾ
6 ਲੱਖ ਦੀ ਚੇਨ ਸੀ।
ਜੀ।
ਖੁਲਾਸਾ ਕਿੱਦਾਂ, ਇਹ ਕਿੱਦਾਂ ਹੋਇਆ ਇਹ ਕਿ ਇਹਨਾਂ ਦੀ ਪ੍ਰੀ ਨਿਯੋਜਿਤ ਵਾਰਦਾਤ ਹੈ ਜੀ?
ਇਹ ਦੱਸਿਆ ਜੀ, ਮੈਂ ਪਹਿਲਾਂ ਹੀ ਦੱਸ ਕੇ ਹਟਿਆ, ਤੁਸੀਂ ਸ਼ਾਇਦ ਲੇਟ ਆਏ ਆ ਜੀ।
ਓਕੇ, ਠੀਕ ਹੈ ਸਰ।
ਬੰਦ ਕਰ ਦਿਓ।